ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਭੂਆ ਜੀ ਹੁਣੇ ਆਪਣੇ ਕੋਲ ਆਏ ਸੀਗੇ ਤੇ ਕਪਾਲ ਮੋਚਨ ਜਾ ਕੇ ਆਏ ਨੇ ਔਰ ਪ੍ਰਸ਼ਾਦ ਦੇਣ ਆਏ ਸੀ, ਤੇ ਇਸ ਤਰ੍ਹਾਂ ਤੁਸੀਂ ਭੂਆ ਜੀ ਤੇ ਮੰਮੀ ਦਾ ਫੁੱਲ ਵਲੌਗ ਇੰਜੋਏ ਕਰੋ।
ਨਾ ਵਿੱਚ ਆਪਣੇ ਝਨੀਰ ਤੋਂ ਕਿੰਨੀਆਂ ਬੱਸਾਂ ਗਈਆਂ?
ਝਨੀਰ ਤੋਂ ਹਰਪ੍ਰੀਤ ਚਾਰ ਬੱਸਾਂ ਗਈਆਂ ਸੀ, ਦੋ ਬੈਨਾਂ ਬੈਨਾਂ ਵਿੱਚ ਤਾਂ ਬਾਣੀਆਂ ਦੀਆਂ ਸੀ ਜਿਵੇਂ, ਤੇ ਜਿਹੜੀਆਂ ਬੱਸਾਂ ਸੀ ਉਹ ਉਹਦੇ ਵਿੱਚ ਆਪਣੇ ਜੱਟ ਜ਼ਿਮੀਂਦਾਰ ਆ ਗਏ।
ਹੂੰ ਹੂੰ ਹੂੰ।
ਵੀ ਆਪਾਂ ਕੋਈ ਵੀ ਸੁੱਖ ਸੁੱਖ ਲਈਏ ਨਾ, ਸਾਰੀਆਂ ਪੂਰੀਆਂ ਹੁੰਦੀਆਂ ਨੇ।
ਹਾਂ, ਮੈਂ ਵੀ ਪਹਿਲਾਂ ਦੋ ਵਾਰ ਗਈ ਹਾਂ।
ਹਾਂ, ਪਹਿ ਪਹਿਲੀ ਰਾਤ ਅਸੀਂ ਅਨੰਦਪੁਰ ਸਾਹਿਬ ਲਾਈ, ਵੀ ਗੁਰੂ ਨਾਨਕ ਦੇਵ ਜੀ ਨੇ ਜਿੱਥੇ ਜਨਮ ਲਿਆ ਸੀ ਉੱਥੇ।
ਹੂੰ ਹੂੰ।
ਮੇਰੇ ਆਹ ਵੀ ਗਾਣਾ ਯਾਦ ਆਇਆ, ਆਪਾਂ ਗੀਤ ਨਹੀਂ ਗਾਉਂਦੇ ਹੁੰਦੀਆਂ ਵਿਆਹ 'ਚ, ਕਿੱਥੋਂ ਦਾ ਤੁਹਾਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ, ਉਹ ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ, ਪਟਨਾ ਸਾਹਿਬ ਦਾ ਜਨਮ ਗੁਰਾਂ ਦਾ ਅਨੰਦਪੁਰ ਡੇਰੇ ਲਾਏ।
ਕਿੱਥੇ ਦਾ ਹਾਂ ਹਾਂ।
ਜਦੋਂ ਵੀ ਅਸੀਂ ਸਾਨੂੰ ਹਾਲ ਕਮਰਾ ਦੇਤਾ ਹਨਾ, ਅਸੀਂ ਸਾਰੀ ਸੰਗਤ ਵੀ ਪੈ ਗਈ ਉੱਥੇ, ਤੇ ਵੀ ਪ੍ਰਸਾਦੇ ਦਾ ਲੰਗਰ ਹੀ ਬਹੁਤ ਵਧੀਆ, ਤੇ ਵੀ ਮੱਥਾ ਵੀ ਟੇਕ ਕੇ ਆਏ, ਸਾਰਾ ਦੇਖਿਆ, ਵੀ ਇੰਨਾ ਵਧੀਆ ਲੱਗਿਆ ਵੀ ਐ ਲੱਗੇ ਵੀ ਇੱਥੇ ਹੀ ਰਹੀਏ, ਵੀ ਬਾਹਲਾ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਯਾਦ ਆਏ, ਤੇ ਮਨ ਦੀ ਵੀ ਇੱਛਾ ਹੀ ਪੂਰੀ ਹੁੰਦੀ ਹੈ, ਕੋਈ ਸੁੱਖ ਸੁੱਖ ਲਈ ਆਪਾਂ।
ਹੂੰ ਹੂੰ ਹੂੰ
ਤੇ ਇੰਨਾ ਇਕੱਠ ਦੇਖ ਕੇ ਵੀ ਸਾਰੇ ਲੋਕ ਉੱਥੇ ਹੀ ਵਗ ਗਏ। ਫਿਰ ਦੂਜੇ ਦਿਨ ਅਸੀਂ ਕਪਾਲ ਮੋਚਨ ਸਾਹਿਬ ਆਏ।
ਹੂੰ। ਸ਼ਰਧਾ ਬਹੁਤ ਆ ਲੋਕਾਂ ਦੀ, ਸੁੱਖਾਂ ਹੀ ਪੂਰੀਆਂ ਹੁੰਦੀਆਂ ਨੇ।
ਹਾਂ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਫਿਰ ਮੈਂ ਆਪਦੀ ਕੋਠੀ ਬਣਾਈ ਬਈ, ਵੀ ਸਾਡੇ ਘਰ ਠੀਕ ਜੀ ਹੈ, ਵੀ ਸਾਡੀ ਹੇ ਬਾਬਾ ਗੁਰੂ ਨਾਨਕ ਦੇਵ ਜੀ ਮੇਰੇ ਮਨ ਦੀ ਇੱਛਾ ਪੂਰੀ ਹੋਵੇ, ਵੀ ਸਾਡੇ ਦੋ ਵੀ ਦੋ ਮੰਜ਼ਿਲ ਕੋਠੀ ਹੋਵੇ।
ਹਾਂ ਹਾਂ ਹਾਂ। ਦੇਖ ਲਿਓ ਤੁਸੀਂ ਆਉਂਦੇ ਸਾਲ ਨੂੰ ਪੈ ਜਾਣੀ ਹੈ।
ਚੱਲ ਵਧੀਆ, ਧੰਨ ਧੰਨਵਾਦ।
ਹਾਂ, ਅਗਲੀ ਵਾਰ ਹਾਂ, ਸੁੱਖ ਨਾਲ, ਹਾਂ ਸਹੀ ਗੱਲ ਹੈ।
ਫਿਰ ਬਈ ਮੈਂ ਆਪਦੇ ਪੋਤੇ ਦੀ ਸੁੱਖ ਸੁੱਖ ਕੇ ਆਈ ਹਾਂ। ਹਾਂ, ਵੀ ਮੇਰੇ ਵੀ ਮੇਰੇ ਪੋਤਾ ਹੋ ਜੇ ਹਨਾ।
ਪੋਤਾ ਹੋਵੇ ਹਾਂ।
ਹਾਂ, ਤੇ ਬਾਕੀ ਵੀ ਸਾਰੇ ਸਾਰੇ ਹੀ ਵਧੀਆ ਰਹਿਣ। ਵੀ ਵੀ ਫਿਰ ਸਾ ਉੱਥੇ ਐਂ ਵੀ ਹੋਇਆ, ਬਾਬੇ ਨੇ ਜਦੋਂ ਬੋਲਿਆ ਵੀ ਭਾਈ ਝਨੀਰ ਤੋਂ ਚਾਰ ਬੱਸਾਂ ਆਈਆਂ ਨੇਗੀਆਂ, ਵੀ ਸਾਰਿਆਂ ਨੇ ਸਵਾਗਤ ਕੀਤਾ, ਵੀ ਐਂ ਲੋਕ ਦੇਖਣ ਸਾਰੇ।
ਹਾਂ। ਹੂੰ ਹੂੰ
ਫਿਰ ਜਿੱਥੇ ਅਸੀਂ ਪਈਆਂ ਸੀਗੀਆਂ ਕਪਾਲ ਮੋਚਨ ਸਾਹਿਬ, ਤੇ ਉੱਥੇ ਕੀਰਤਨ ਲੱਗਿਆ ਹੋਇਆ ਸੀ, ਸਾਰਿਆਂ ਨੇ ਪੂਰੀ ਸ਼ਰਧਾ ਨਾਲ ਕੀਰਤਨ ਸੁਣਿਆ।
ਹੂੰ ਹੂੰ।
ਫਿਰ ਜਦੋਂ ਮੱਥਾ ਟੇਕਣ ਗਏ, ਜਿੱਥੇ ਇਸ਼ਨਾਨ ਕੀਤਾ ਉੱਥੇ ਜਦੋਂ ਪਹਿਲੇ ਗੁਰਦੁਆਰੇ 'ਚ ਗਏ, ਉਹ ਤਾਂ ਇਸ਼ਨਾਨ ਘਰ 'ਚ ਗਏ ਤਲਾਬ 'ਚ, ਉਹ ਤਾਂ ਠੰਡ ਜਿਹੀ ਲੱਗੀ, ਜੇ ਉਸੇ ਕੱਪੜੇ 'ਚ ਨਹਾਉਣਾ ਹੁੰਦਾ ਹੈ ਨਾ।
ਹਾਂ ਹਾਂ।
ਹਾਂ, ਇਕੱਠ ਇੰਨਾ ਜ਼ਿਆਦੇ ਕਿ ਵੀ ਕੀੜੀ ਦੀ ਚਾਲ ਵਾਂਗੂ ਲੋਕ ਜਾਂਦੇ ਸੀਗੇ, ਵੀ ਐਂ ਜੇ ਲੱਗਦਾ ਸੀ ਕਿਵੇਂ ਤੁਰਾਂਗੇ, ਪਰ ਬਾਬੇ ਗੁਰੂ ਨਾਨਕ ਦੇਵ ਜੀ ਦੇ ਵਿੱਚ ਇੰਨੀ ਸ਼ਕਤੀ ਹੈ ਨਾ, ਵੀ ਵਧੀਆ ਨਹਾ ਕੇ ਆ ਗਏ।
ਹੂੰ। ਇੰਨਾ ਮੇਲਾ ਭਰਿਆ ਸੀ। ਹੂੰ, ਸਹੀ ਗੱਲ ਹੈ।
ਵੀ ਜੋ ਮਨ 'ਚ ਮੁਰਾਦਾਂ ਨੇ, ਆਪਾਂ ਕਹਿੰਦੇ ਆਪਾਂ ਤਾਂ ਕਹਿੰਦੇ ਆਪਣੀਆਂ ਨਹੀਂ ਸਾਰਿਆਂ ਦੀਆਂ ਪੂਰੀਆਂ ਕਰ, ਸਭ ਦੀਆਂ ਪੂਰੀਆਂ ਕਰ।
ਸਭ ਦੀਆਂ ਪੂਰੀਆਂ, ਸਰਬੱਤ ਦਾ ਭਲਾ ਹੀ ਹੋਵੇ।
ਹਾਂ, ਵੀ ਦੁਨੀਆ ਇੰਨੀ ਸੀਗੀ ਤੇ ਵੀ ਆਪਾਂ ਦੱਸ ਨਹੀਂ ਸਕਦੇ, ਇੰਨੀਆਂ ਬੱਸਾਂ, ਇੰਨੇ ਲੋਕ, ਤੇ ਮੇਰਾ ਤਾਂ ਇੰਨਾ ਮਨ ਸ਼ਾਂਤ ਹੋਇਆ, ਮੇਰਾ ਤਾਂ ਉਰੇ ਆ ਕੇ ਜੀਅ ਨਹੀਂ ਲੱਗਿਆ।
ਹੂੰ।
ਪਰ ਆਪਣਾ ਝਨੀਰ ਪਿੰਡ ਨੇ ਬਾਹਲਾ ਸਾਥ ਦਿੱਤਾ, ਵੀ ਜਿਵੇਂ ਚਾਰ ਬੱਸਾਂ ਗਈਆਂ ਸੀ ਤੇ ਬੈ ਵੈਨਾਂ ਵੀ ਆ, ਬਾਣੀ ਵੀ ਆਪਣੇ ਨਾਲ ਰਲ ਗਈ।
ਹਾਂ ਹਾਂ। ਨਹੀਂ, ਸਹੀ ਗੱਲ ਹੈ।
ਕਿਉਂ ਆਪਾਂ ਜੱਟ ਜਾਂਦੇ ਹੁੰਦੇ ਹਾਂ, ਹੁਣ ਜਿਵੇਂ ਬਾਣੀ ਰਹੇ ਨੈਣਾ ਦੇਵੀ ਜਾਂਦੇ ਨੇ ਜਾਂ ਵੈਸ਼ਨੋ ਦੇਵੀ ਜਾਂਦੇ ਆ, ਪਰ ਉਹ ਵੀ ਹੁਣ ਆਪਣੇ ਵਿੱਚ ਰਲ ਗਏ।
ਹਾਂ ਹਾਂ। ਹੁਣ ਤਾਂ ਜਾਣ ਲੱਗ ਗਈ।
ਹੂੰ, ਅੱਜ ਗੁਰਦੁਆਰੇ ਸਾਹਿਬ ਦੇਖਿਆ, ਉੱਥੇ ਹੀ ਪੂਰਾ ਵਧੀਆ ਇਕੱਠ ਸੀ।
ਅੱਗੇ ਆਪਣੇ ਤੇ ਗੁਰਪੁਰਬ ਨੂੰ ਕੋਈ ਨੀ ਇੰਨੇ ਦੀਵੇ ਨੀ ਲੱਗਦੇ ਸੀ, ਆਪਣੇ ਵੀ ਬਾਣੀਆਂ ਦਾ ਕਮਾਂਡ ਹੈ।
ਹੂੰ ਹੂੰ।
ਐਤਕੀ ਤਾਂ ਸਭ ਨੇ ਲਾਏ।
ਫਿਰ ਸਾਰੇ ਰਸਤੇ 'ਚ ਇੰਨਾ ਵਧੀਆ ਚਾਨਣਾ, ਹੁਣ ਸਾਰਿਆਂ ਨੇ ਦੀਪਮਾਲਾ ਸਾਰਿਆਂ ਨੇ ਪੜਾਕੇ ਪਾਏ, ਵੀ ਇੰਨਾ ਜੀਅ ਲੱਗੇ, ਐਂ ਲੱਗੇ ਵੀ ਵਧੀਆ।
ਹੂੰ।
ਹੂੰ।
ਵਧੀਆ ਇੰਜੋਏ ਕਰਦੇ ਆਏ।
ਚੱਲ ਵਧੀਆ ਹਾਂ।
ਹਾਂ, ਬਾਬੇ ਗੁਰੂ ਨਾਨਕ ਦੇਵ ਜੀ ਦੇ ਗੀਤ ਲੱਗੇ ਹੋਏ।
ਉਹ ਤੇ ਸ਼ਕਤੀ ਨਾ ਕੁਛ ਦੁਖੇ।
ਹੂੰ, ਉੱਚਾ ਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਇਆ।
ਹਾਂ।
ਇਹ ਜਿਵੇਂ ਵੀ ਗੁਰੂ ਨਾਨਕ ਦੇਵ ਜੀ ਲਾ ਲਓ, ਫਿਰ ਅਸੀਂ ਵੀਡੀਓ ਬਣਾਈ, ਫੋਟੋਆਂ ਫੋਟੋਆਂ ਲਾਈਆਂ ਪੂਰਾ ਤੈਨੂੰ ਪਤਾ ਹੀ ਹੈ।
ਹੂੰ। ਹਾਂ।
ਸਟੇਟਸ ਦੇਖੇ ਸੀ ਅਸੀਂ।
ਹਾਂ।
ਹਾਂ, ਭੂਆ ਦੇ ਸ਼ੌਂਕ ਦਾ ਪਤਾ ਹੀ ਹੈ।
ਹਾਂ, ਨਹੀਂ ਅਸੀਂ ਸਟੇਟਸ ਦੇਖੇ ਸੀ।
ਵੀ ਮੈਂ ਤਾਂ ਕਹਿੰਦੀ ਆ ਵੀ ਵੀ ਹਰੇਕ ਦੀਆਂ ਮਨੋਕਾਮਨਾ ਬਾਬਾ ਗੁਰੂ ਨਾਨਕ ਦੇਵ ਜੀ ਪੂਰੀਆਂ ਕਰਨ, ਹਨਾ, ਵੀ ਕੋਈ ਦੁਖੀ ਨਾ ਹੋਵੇ।
ਹਰੇਕ ਦੇ। ਸਹੀ ਗੱਲ ਹੈ ਹਾਂ, ਇਹ ਤਾਂ ਹੈ ਹੀ ਭੂਆ, ਸਹੀ ਗੱਲ ਹੈ।
ਹੂੰ ਹੂੰ, ਬਸ ਫਿਰ ਹੁਣ ਆ ਗਈ, ਥਕਾਵਟ ਲਾਹੀ ਜਾਂਦੇ ਆ।
ਹਾਂ।
ਮੈਂ ਕਿਹਾ ਹਰਪ੍ਰੀਤ ਦੇ ਵੀ ਪ੍ਰਸ਼ਾਦ ਦੇ ਕੇ ਆਵਾਂ, ਸਾਰੇ ਘਰਾਂ ਦੇ ਦੇ ਆਈ।
ਹਾਂ, ਨਾ ਬਹੁਤ ਬਹੁਤ ਧੰਨਵਾਦ। ਵਧੀਆ ਆਏ ਹੋਏ ਪ੍ਰਸ਼ਾਦ ਖਾ ਕੇ ਵੀ ਅਸੀਂ ਵੀ ਜਾਏ ਆਏ।
ਹਾਂ ਹਾਂ, ਲੈ ਕੇ ਜਾਊਂ, ਲੈ ਕੇ ਜਾਊਂਗੀ, ਕੋਈ ਗੱਲ ਨਹੀਂ।
ਸਾਡੇ ਵੀ ਦੁੱਖ ਦੂਰ ਹੋਣਗੇ ਹਾਂ।
ਮੈਂ ਆਪਣੀ ਇਹ ਵਹੁਟੀ ਬਾਰੇ ਵੀ ਕਹਿ ਕੇ ਆਈ ਹਾਂ, ਬਾਬਾ ਗੁਰੂ ਨਾਨਕ ਦੇਵ ਜੀ ਵੀ ਇਹਨਾਂ ਨੂੰ ਵਧੀਆ ਨੌਕਰੀ ਮਿਲੇ, ਵੀ ਉਹਨਾਂ ਨੂੰ ਵੀ ਲੈ ਕੇ ਆਈਏ।
ਹਾਂ। ਹਾਂ।
ਪੜ੍ਹੀ ਲਿਖੀ ਬਹੂ, ਇਹਨੂੰ ਨੌਕਰੀ ਕਿਉਂ ਨਹੀਂ ਮਿਲੂਗੀ? ਬਥੇਰਾ ਮਿਲੂਗੀ ਸੁੱਖ ਨਾਲ।
ਹਾਂ, ਇਹ ਤਾਂ ਹੈ ਹੀ ਸੱਚੇ ਪਾਤਸ਼ਾਹ।
ਤੇ ਇਹ ਕੁੜੀ ਵੀ ਕੁੜੀ ਵੀ ਆਪਣੀ ਮੁੰਡਿਆਂ ਵਰਗੀ ਹੈ।
ਹਾਂ, ਇਹ ਤਾਂ ਹੈ।
ਹਾਂ, ਆਪਣੇ ਮਨ 'ਚ ਹੈ ਨਹੀਂਗਾ, ਆਪਣੇ ਮਨ 'ਚ ਤਾਂ ਹੈਗਾ ਬਈ ਮੇਰਾ ਭਤੀਜਾ, ਭਤੀਜੇ ਦਾ ਮੁੰਡਾ ਜਿਉਂਦਾ ਹੈ, ਵੀ ਉਹ ਕਿਤੇ ਵੀ ਹੈਗਾ ਜਿਉਂਦਾ ਹੈ।
ਨਾ। ਹੂੰ।
ਆਪਾਂ ਤਾਂ ਕਦੇ ਸੋਚਿਆ ਨਹੀਂ ਵੀ ਡੈਥ ਹੋ ਗਈ। ਫਿਰ ਮੇਰੇ ਕੰਨੀ ਦੇਖ ਕੇ ਵੀ ਸੋਚਣਾ ਚਾਹੀਦਾ ਵੀ ਮੈਂ ਵੀ ਤਾਂ ਦਿਨ ਪੂਰੇ ਕਰਦੀ ਹਾਂ, ਹਨਾ।
ਹਾਂ। ਆਹੀ ਟਾਈਮ ਕੱਢਦੀ ਆ ਵਿਚਾਰੀ।
ਤਾਂ ਹੀ ਮੈਨੂੰ ਸਟੇਟਸ ਪਾਉਣ ਦਾ ਚਾਅ ਹੈ, ਮੈਂ ਸਹੀ ਦੱਸਾਂ।
ਤੂੰ ਦੇਖ ਲਈ।
ਮੇਰਾ ਮਨ ਉਹਨਾਂ ਚਿਰ ਠੀਕ ਨਹੀਂ ਹੁੰਦਾ ਜਿੰਨਾ ਚਿਰ ਮੈਂ ਸਟੇਟਸ ਨਾ ਪਾਵਾਂ।
ਨਾ, ਇਹ ਤਾਂ ਹੈ ਹੀ।
ਹੂੰ।
ਦੂਰ ਹੁੰਦੇ ਹੀ ਨਹੀਂ।
ਕੀ ਕਰੀਏ, ਭੁੱਲੇ ਭੁੱਲੇ ਤਾਂ ਜਾਂਦੇ ਨਹੀਂ।
ਲੋਕਾਂ ਭਾਰੀ ਮਰੇ ਆ।
ਉਹ ਤਾਂ ਆਪਣੇ ਮਰਿਆਂ ਦੀ ਮਰਿਆਂ ਦੇ ਮੁੱਕਣਗੇ, ਮਰਿਆਂ ਦੇ ਨਾਲ।
ਆਪਦੇ ਭਾਦੀ ਥੋੜੇ ਮਰੇ ਵਿੱਚ ਹੀ ਹੈ।
ਮੇਰੇ ਤਾਂ ਮਰਿਆਂ ਦੇ ਨਾਲ ਹੀ ਮ- ਆਹ ਮੱਚੂਗਾ ਬੈਦ।
ਹੂੰ।
ਫਿਰ ਕਹੀਂ ਕਹਿੰਦੀ ਹੈ ਵੀ ਮੈਨੂੰ ਇੰਨਾ ਪਿਆਰ ਕਰਦਾ ਸੀ, ਮੈਂ ਦੱਸ ਨਹੀਂ ਸਕਦੀ।
ਹੂੰ। ਸਹੀ ਗੱਲ ਆ।
ਹੂੰ, ਬਾਕੀ ਨਾ ਨੌਲੇਜ ਨੂੰ ਇੰਨੀ ਦਿੱਤੀ ਹੋਈ ਹੈ, ਮੈਂ ਭੁੱਲ ਨਹੀਂ ਸਕਦੀ ਹੈਗੀ। ਇਹੀ ਨੌਲੇਜ ਮੈਂ ਅੰਮੂ ਨੂੰ ਦਿੱਤੀ ਹੈ ਵੀ ਭਾਈ ਤੂੰ ਵੀ ਆਪਦੇ ਡੈਡੀ ਵਾਲੇ ਕੰਮ ਕਰ।
ਹੂੰ। ਹੂੰ।
ਐਵੇਂ ਕਿ ਉਹਦੀ ਵੀ ਦੁਕਾਨ ਦੁਕਾਨ ਵਧੀਆ ਚੱਲਦੀ ਹੈ।
ਹਾਂ। ਹਾਂ।
ਤੇ ਬਹੂ ਦਾ ਸੁਭਾਅ ਵੀ ਦੇਖ ਬਹੁਤ ਵਧੀਆ, ਨਰਮ ਮਿਲੀ ਹੋਈ ਹੈ ਵਿਚਾਰੀ।
ਨਾ ਨਾ, ਵਧੀਆ ਵਿਚਾਰੇ ਨਰਮ ਨੇ।
ਹੋਰ ਨਾ ਤੇਰੀ ਨੂੰ ਵੀ ਬਹੁਤ ਨਰਮ ਹੈਗੀ, ਇਹਦੀਆਂ ਤਾਂ ਵਧੀਆ ਗੱਲਾਂ ਹੁੰਦੀਆਂ।
ਚਲੋ ਇਹ ਤਾਂ ਬਹੁਤ ਵਧੀਆ ਹੈ।
ਮੈਂ ਤਾਂ ਐਂ ਕਹਿੰਦੀ ਹਾਂ, ਇਹ ਸੱਚੇ ਪਾਤਸ਼ਾਹ ਬਈ ਇਹ ਜਵਾਕੜੀ ਦਾ ਨਾ ਜਿਹੜੀ ਇਹਨੇ ਮਨ ਦੀ ਤਮੰਨਾ ਉਹ ਪੂਰੀ ਕਰ।
ਇਹਦੇ ਕਰਕੇ ਭੂਆ ਜਿਉਂਦੇ ਫਿਰਦੇ ਆ। ਜੇ ਅੱਜ ਖੜੀ ਹੈ ਸਾਡੇ ਕੋਲ ਕੀ ਸੀ, ਹਾਂ, ਇਹਨਾਂ ਕਰਕੇ ਤੁਰੇ ਫਿਰਦੇ ਆ।
ਹਾਂ, ਹੋਰ ਤੇਰੇ ਕੋਲੇ ਕੀ, ਹੋਰ ਕੀ ਹੈ ਤੇਰੇ ਕੋਲੇ? ਹੂੰ, ਇਹੀ ਇਹੀ ਧੀ ਹੈ, ਇਹੀ ਨੂੰਹ ਹੈ, ਇਹੀ ਪੁੱਤ ਹੈ।
ਹਾਂ। ਇਹੀ ਸਾਨੂੰ ਤਾਂ ਸਨੀ ਲੱਗਦੇ ਆ, ਸਾਨੂੰ ਛੱਡ ਗਏ, ਇਹਨਾਂ ਨੂੰ ਕਹਿ ਗਏ ਵੀ ਉਹੀ ਭੂਆ।
ਚੱਲ ਕੋਈ ਗੱਲ, ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਬਸ ਐਂ ਸੋਚਿਆ ਕਰ ਵੀ ਇੱਥੇ ਹੀ ਆ ਉਹ, ਕਿਤੇ ਨੇੜੇ ਤੇੜੇ ਕੇ ਦੂਰ ਨਹੀਂ ਗਿਆ। ਹੁਣ ਮੈਂ ਵੀ ਤਾਂ ਫੋਟੋ ਤੇ ਜਾਉਣੀ ਆ, ਪਰ ਮੈਂ ਘਰੋਂ ਜੋ ਤਿਆਰ ਹੁੰਦੀ ਆ ਫਿਰ ਸਕੂਲ ਜਾਣਾ ਹੁੰਦਾ ਤਾਂ ਮੈਂ ਤੇਰੇ ਫੁੱਫੜ ਦਾ ਨਾਂ ਲੈ ਕੇ ਜਾਂਦੀ ਹਾਂ, ਮੇਰੇ ਮਨ 'ਚ ਉਹੀ ਵੱਸਦਾ।
ਹੂੰ। ਹੂੰ।
ਫਿਰ ਕੀ ਕਰੀਏ, ਆ ਰੋ ਰੋ ਕੇ ਅੱਖਾਂ 'ਚ ਫਰਕ ਪਾ ਲਿਆ ਹਨਾ, ਫਿਰ ਕੀ ਕੀਤਾ ਜਾਵੇ?
ਹੂੰ।
ਟੈਨਸ਼ਨ ਨਾ ਲਿਆ ਕਰ। ਮੈਂ ਵੀ ਬਥੇਰਾ ਰੋ ਲਈ, ਪਰ ਹੁਣ ਮਨ ਕਰ ਮਨ ਪੱਥਰ ਹੋ ਗਿਆ, ਮਨ ਕਰੜਾ ਹੋ ਗਿਆ।
ਬਣ ਬਣ ਜਾਂਦਾ ਪੱਥਰ ਕੀ। ਬਸ ਇੱਕ ਜਿਉਂਦੇ ਫਿਰਦੇ ਆ। ਦੋ ਰਾਤ ਹੂੰ, ਦੋ ਰਾਤਾਂ, ਤੀਜੇ ਦਿਨ ਆਏ ਹੋ ਰਾਤ ਨੂੰ।
ਹੂੰ, ਰਾਤ ਨੂੰ
ਸੱਚੇ ਪਾਤਸ਼ਾਹ।
ਨਾ ਵਧੀਆ ਸੀਗਾ ਜਿੱਥੇ ਵੀ ਪੇ ਭੇਵੇ ਨੀ ਗੇ, ਭੇਵਾ ਭੇਵੇ ਵੀ ਗਏ, ਫਿਰ ਸੱਚ ਜਗਾਧਰੀ ਗਏ, ਉੱਥੇ ਕਮਲ ਜ਼ਿਆਦਾ ਆਏ ਮਾਰੇ ਮਹਾਂ ਉਰੇ ਰਹਿ ਕੇ ਗਏ।
ਐਤਕੀ ਉਹ ਆਪਣੇ ਹਾਂ ਭੇਵੇ ਹਾਂ। ਹਾਂ, ਜਗਾਧਰੀ ਭਾਂਡੇ ਬਹੁਤ ਨੇ।
ਇੰਨੇ ਭਾਂਡੇ ਖਰੀਦੇ ਲੋਕਾਂ ਨੇ, ਐਡੀਆਂ ਐਡੀਆਂ ਬੋਰੀਆਂ ਭਰੀਆਂ ਹੋਈਆਂ।
ਹਾਂ। ਹਾਂ।
ਤੇ ਵੀ ਇੰਨਾ ਜੀ ਲੱਗਿਆ, ਐਂ ਲੱਗੀ ਜਾਵੇ ਵੀ ਸਾਰਾ ਕੁ ਵੀ ਸਾਰਾ ਪੰਜਾਬ ਹੀ ਆ ਗਿਆ ਇੱਧਰ।
ਹੂੰ। ਕੁਰੂਕਸ਼ੇਤਰ ਵੀ ਗਏ ਹੋਵੋਗੇ?
ਕੁਰੂਕਸ਼ੇਤਰ ਵੀ, ਪਰ ਪੰਜਾਬ ਵਰਗੇ ਨਹੀਂ ਉੱਧਰ।
ਹਾਂ, ਜਾਂਦੇ ਜਾਂਦੇ। ਹਾਂ, ਇਹ ਤਾਂ ਹੈ।
ਹਾਂ, ਉੱਧਰ ਘਰ ਵੀ ਹੋਰ ਤਰ੍ਹਾਂ ਦੇ ਨੇ, ਬੰਦੇ ਵੀ ਹੋਰ ਤਰ੍ਹਾਂ ਦੇ ਹੈ।
ਹਾਂ।
ਜਦੋਂ ਬ- ਸ਼ੁਰੂ ਹੋ ਗਿਆ ਆਪਣਾ ਪਟਿਆਲਾ, ਉਦੋਂ ਬਾਅਦ ਐਂ ਲੱਗਿਆ ਪੰਜਾਬ 'ਚ ਆ ਗਏ।
ਹੂੰ।
ਕਿਉਂ ਹਰਿਆਣਾ ਮੈਨੂੰ ਉੱਧਰ ਵੀ ਲੋਕ ਨਹੀਂ ਵਧੀਆ ਲੱਗੇ।
ਹਾਂ। ਹਾਂ।
ਗੁਰਦੁਆਰੇ ਤਾਂ ਬਹੁਤ ਵਧੀਆ ਸੀਗੇ ਸਾਰੇ, ਵੀ ਇਹ ਆਪਣੇ ਪੰਜਾਬ ਵਰਗੇ ਘਰ ਨਹੀਂ ਹੈਗੇ ਉੱਧਰ।
ਹਾਂ, ਇਹ ਤਾਂ ਹੈਗਾ।
ਹਾਂ, ਐਂ ਤਾਂ ਫਰਕ ਹੈਗਾ ਸੀ, ਪਰ ਦੁਨੀਆ ਸਾਰੇ ਭਾਂਤ ਦੀ ਸੀ।
ਹਾਂ।
ਹੂੰ ਤੇ ਇੱਜ਼ਤ ਵੀ ਐ ਪੂਰੀ, ਥਾਂ ਥਾਂ ਲੰਗਰ ਜਲੇਬੀਆਂ ਦੇ, ਜਿਵੇਂ ਪਕੌੜਿਆਂ ਦੇ।
ਹੂੰ। ਉਸੇ ਸਰਾਂ ਚ ਰਹੇ ਸੀ ਜਿਹ ਚ ਪਹਿਲਾਂ ਰਹਿੰਦੇ ਹੁੰਦੇ ਸੀ?
ਹਾਂ ਹਾਂ, ਉੱਥੇ ਉੱਥੇ ਪੈਣ ਨਹੀਂ ਦਿੰਦੇ, ਉੱਥੇ ਬਸ ਬੈਠ ਕੇ ਹੀ ਆਪਾਂ ਵੀ ਕੀਰਤਨ ਸੁਣਨਾ ਹੁੰਦਾ।
ਹਾਂ, ਥੱਲੇ ਨੀ ਪੈਣ ਦਿੰਦੇ, ਪੈਣ ਨੀ ਦਿੰਦੇ, ਬਸ ਬੈਠੋ ਆਖਣ।
ਹਾਂ। ਹੂੰ ਫਿਰ ਆਪਾਂ ਪੈਣਾ ਤਾਂ ਰੋਜ਼ ਹੀ ਹੁੰਦਾ।
ਹਾਂ।
ਕਿਉਂ ਫਿਰ ਆਪਾਂ ਜਾਂਦੇ ਕਾਹਦੇ ਵਾਸਤੇ ਹੁੰਦੇ ਜੇ ਵਾਹਿਗੁਰੂ ਦਾ ਨਾਂ ਹੀ ਨਹੀਂ ਲੈਤਾ।
ਹਾਂ, ਉਹਦੀ ਠਾ ਦਿੰਦੇ ਆ।
ਤੇ ਬਾਬਾ ਗੁਰੂ ਨਾਨਕ ਦੇਵ ਜੀ ਦਾ ਸੱਚੀ ਐਂ ਲੱਗਦਾ ਵੀ ਲੋਕ ਹੀ ਤਾਂ ਆਉਂਦੇ ਨੇ, ਉਹਨਾਂ ਦੀਆਂ ਆਜ਼ਾਦੀ ਇੰਨੀਆਂ ਨੇ, ਫਿਰ ਜ਼ਿਆਦਾ ਏ।
ਹੂੰ।
ਤੇ ਪੈਣ ਦਾ ਪ੍ਰੋਗਰਾਮ ਵੀ ਬਹੁਤ ਵਧੀਆ, ਸਾਨੂੰ ਹਾਲ ਕਮਰਾ ਦੇਤਾ।
ਫਤਿਹਗੜ੍ਹ ਸਾਹਿਬ ਵੀ ਗਏ ਸੀ?
ਫਤਿਹਗੜ੍ਹ ਸਾਹਿਬ ਹਾਂ ਮੱਥਾ ਟੇਕ ਕੇ ਆ ਗਏ ਸੀ।
ਅੱਛਾ।
ਵੀ ਹਾਂ ਫ ਨਹੀਂ, ਕੋਲ ਦੀ ਲੰਘ ਕੇ ਆਏ ਸੀ ਸੱਚ, ਮੱਥਾ ਵੀ ਨਹੀਂ ਟੇਕਿਆ, ਪਟਿਆਲੇ ਵੀ ਨਹੀਂ ਅੰਦਰ ਗਏ।
ਹਾਂ, ਮੱਥਾ ਟੇਕ ਕੇ ਆਉਣਾ ਹੁੰਦਾ, ਆਉਂਦੇ ਹੋਏ ਆਉਂਦੇ ਦਿੰਦੇ ਆ ਉੱਧਰ। ਅੰਦਰ ਨੀ ਗਏ ਹੋਣੇ।
ਫਿਰ ਹੋਰ ਗੁਰਦੁਆਰੇ ਵਾਧੂ ਸੀ ਦੇਖਣ ਨੂੰ, ਜਿਵੇਂ ਵਿਛੋੜਾ ਘਰ ਸੀ, ਵਿਛੋੜਾ ਘਰ ਵੀ ਗੁਰਦੁਆਰਾ ਸੀ, ਉੱਥੇ ਵੀ ਗਏ ਜਿੱਥੇ ਅਜੀਤ ਤੇ ਅਜੀਤ ਤੇ ਜੁਝਾਰ ਬਾਬਾ ਗੁਰੂ ਨਾ ਗੋਬਿੰਦ ਸਿੰਘ ਜੀ ਦੇ ਬੱਚੇ ਵਿਛੜੇ ਸੀ, ਉਹ ਵੀ ਥਾਂ ਦੇਖ ਕੇ ਆਏ ਸੀ।
ਅੱਛਾ। ਹਾਂ। ਹਾਂ, ਉੱਥੇ ਤਾਂ ਜਾਂਦੇ ਨੇ, ਹਾਂ। ਅੱਗੇ ਤਾਂ ਰਾੜਾ ਸਾਹਿਬ ਵੀ ਵਗ ਜਾਂਦੇ। ਹਾਂ। ਹੂੰ।
ਉੱਥੇ ਬਹੁਤ ਵਧੀਆ ਲੱਗਿਆ, ਉੱਥੇ ਰੋਣ ਵੀ ਆਉਂਦਾ ਸੀ ਦੇਖ ਕੇ।
ਸਰਸਾ ਨਦੀ।
ਤੇ ਉਹ ਪੈੜਾਂ ਵੀ ਦੇਖ ਕੇ ਆਏ ਸੀ, ਉਹ ਥੱਲੇ ਜੇ ਸੀਗਾ, ਪੈੜਾਂ ਵੀ ਬਣੀਆਂ ਹੋਈਆਂ ਸੀਗੀਆਂ।
ਹੂੰ।
ਕਹਿੰਦੇ ਜੇ ਪੈੜਾਂ ਦੇ ਦਰਸ਼ਨ ਹੋ ਜਾਣ ਵੀ ਉਹ ਬੰਦਾ ਕਰਮ ਵਾਲਾ ਹੁੰਦਾ।
ਹੂੰ।
ਸਾਰੇ ਗੁਰਦੁਆਰੇ ਵਿਚਾਰੇ ਨੇ ਬਹੁਤ ਨੇਚਰ ਨਾਲ, ਅਮਰੀਕ ਆਪਣਾ ਡਰਾਈਵਰ ਹੈ ਹਾਂ ਖਨਾਲੀਆਂ ਦਾ, ਵੀ ਉਹਦਾ ਬਹੁਤ ਧੰਨਵਾਦ ਕੀਤਾ।
ਹਾਂ, ਕਨਾਲੀਆਂ ਦਾ।
ਸਾਡੇ ਬੈਗ ਵੀ ਚੱਕ ਚੱਕ ਕੇ ਉਹਨੇ ਰੱਖੇ ਬੱਸ ਦੇ ਵਿੱਚ, ਪੁੰਨ ਲੱਗਦਾ ਹੁੰਦਾ।
ਹੂੰ। ਹਾਂ, ਪੁੰਨ ਲੱਗਦਾ ਇਹ ਤਾਂ। ਨਹੀਂ, ਵਿਚਾਰੇ ਵਧੀਆ ਨੇ।
ਨਾ ਵਧੀਆ, ਬਹੁਤ ਵਧੀਆ ਸੁਭਾਅ ਹੈ ਉਹਨਾਂ ਦਾ।
ਹੂੰ।
ਜਿੱਥੇ ਅਸੀਂ ਗਏ ਤੇ ਉੱਥੇ ਗੱਡੀ ਰੋਕ ਲੈਣੀ।
ਹੂੰ।
ਫਿਰ ਜਦੋਂ ਭਿੱਖੀ ਆਈ ਬਈ ਸੇਬਾਂ ਕੇਲਾਂ ਕੇਲਿਆਂ ਵਾਲੇ ਵਿਚਾਰੇ ਆਏ ਕੀੜੀਆਂ ਵਾਂਗੂ ਆ ਗਏ ਵੀ ਲੈਣਗੇ। ਫਿਰ ਸਾਰੀ ਬੱਸ ਨੇ ਸੇਬ ਲੈਤੇ ਵੀ ਚੱਲ ਚੰਗੇ ਹੁੰਦੇ ਨੇ ਫਲ, ਘਰੇ ਲਿਆਏ।
ਹਾਂ। ਹਾਂ, ਫਲ ਘਰੇ ਲਏ।
ਨਹੀਂ ਚਲੀਏ ਪਿੰਡ ਦਾ ਤੈਨੂੰ ਪਤਾ ਹੀ ਹੈ, ਬਾਹਲਾ ਜਾਂਦੇ ਨੇ।
ਹਾਂ, ਆਪਣੇ ਤਾਂ ਬਹੁਤ ਕਰਦੇ ਆ।
ਹਾਂ। ਚੱਲ
ਨਹੀਂ ਆਏ, ਸਰਦਾ ਭਾਵਨਾ ਆਪਣੇ ਪਿੰਡ 'ਚ ਪੂਰੀ ਆ।
ਪੂਰੀ ਹੈ ਹਾਂ।
ਹਾਂ, ਜਿਵੇਂ ਏਡੇ ਵੱਡੇ ਪਿੰਡ 'ਚ ਇੱਕ ਗੁਰੂ ਘਰ ਹੈ, ਜੇ ਮੇਲ ਮਿਲਾਪ ਆ ਤਾਂ ਹੀ ਹੈ।
ਹਾਂ ਹਾਂ, ਮੇਲ ਮਿਲਾਪ ਹੈ।
ਹਾਂ, ਦੋ ਦੋ ਤਿੰਨ ਤਿੰਨ ਬਣੇ ਪਏ ਆ।
ਨਹੀਂ, ਛੋਟੇ ਜਿਹੇ ਪਿੰਡਾਂ 'ਚ ਦੋ ਦੋ ਨੇ। ਹਾਂ, ਨਹੀਂ ਇੱਕ ਹੀ ਹੋਣਾ ਚਾਹੀਦਾ, ਜਾਤਾਂ ਵਿਚਾਤਾਂ ਨਹੀਂ ਦੇਖਦੇ ਹੁੰਦੇ।
ਹਾਂ, ਵਧੀਆ ਫੇਰ। ਹਾਂ।
ਕਿਉਂ ਜਿਹੜਾ ਮੱਥਾ ਟੇਕਣ ਆ ਗਿਆ, ਮੈਂ ਤਾਂ ਕਦੇ ਨਾ ਦੇਖੀ ਨਹੀਂ, ਭਾਵੇਂ ਗਰੀਬ ਹੋਵੇ ਅਮੀਰ ਹੋਵੇ, ਮੈਂ ਤਾਂ ਆਪਦੇ ਬਰਾਬਰ ਸਮਝਦੀ ਹਾਂ ਉਹਨੂੰ।
ਹੂੰ। ਹਾਂ। ਹਾਂ, ਇਹ ਤਾਂ ਹੈ ਹੀ।
ਹੁਣ ਮੈਂ ਗਰੀਬ ਦਾ ਫਾਇਦਾ ਪਹਿਲਾਂ ਕਰਦੀ ਹਾਂ, ਜਿਹੜੇ ਆਪਣੇ ਆਪਣੇ ਲੋਕ ਆਉਂਦੇ ਨੇ ਉਹਨਾਂ ਦਾ ਬਾਅਦ 'ਚ ਕਰਦੀ ਹਾਂ।
ਹਾਂ, ਇਹ ਤਾਂ ਹੈ, ਚੰਗੀ ਗੱਲ ਹੈ। ਨਹੀਂ, ਇਹ ਸਾਰੇ ਆਪਣੇ ਢਿੱਲਵਾਂ 'ਚ ਹੈਗਾ।
ਹੈਗਾ ਨਾ।
ਆਪਣੇ ਗਰੀਬ ਦਾ ਸ਼ੁਰੂ ਤੋਂ ਤੁਹਾਨੂੰ ਪਤਾ ਪਹਿਲਾਂ।
ਹੂੰ ਹੁਣ ਮੇਰਾ ਤੇਰਾ ਪਤਾ ਹੈ ਕਿਉਂ ਜ਼ੀਰੋ ਤੋਂ ਲੈ ਕੇ ਮਰਨ ਤੱਕ ਮੇਰੇ ਕੋਲ ਆਂਗਣਵਾੜੀ ਦਾ ਕੰਮ ਹੈ।
ਹਾਂ।
ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਬੇਸ਼ੱਕ ਹੋਰ ਕੁੜੀ ਦਾ ਕੰਮ ਮੇਰੇ ਕੋਲ ਆ ਜੇ, ਪਰ ਮੈਂ ਪਹਿਲਾਂ ਸਾਈਨ ਉਹਦੇ ਕਰਨੇ ਆ।
ਹੂੰ। ਨਹੀਂ, ਆਪਣੇ ਖਾਨਦਾਨੀ ਹੈ ਇਸ ਗੱਲ ਦੀ।
ਹਾਂ, ਖਾਨਦਾਨੀ ਹੈ ਨਾ।
ਆਪਣੇ ਪਹਿਲਾਂ ਹੁਣ ਬਾਬੇ ਹਰੀ ਤੇ ਪਾਪਾ ਜੀ ਹਰੇ ਗਰੀਬ ਦਾ ਸੋਚਦੇ ਪਹਿਲਾਂ।
ਹੂੰ। ਹਾਂ, ਫਿਰ ਵੀ ਬੇਈਮਾਨਾ ਕੀ ਕਰਨਾ ਹੈਗਾ।
ਹੂੰ।
ਅਗਲੇ ਨੂੰ ਅਗਲਾ ਅਸੀਸਾਂ ਵੀ ਦੇਵੇ ਵੀ ਹਾਂ ਵੀ ਸਾਡਾ ਆਹ ਕੰਮ ਕਰਵਾਇਆ ਹੈਗਾ।
ਹਾਂ। ਹੂੰ।
ਕੋਈ ਆਪਾਂ ਪਾਰਟੀ ਨਾਲ ਨਹੀਂ ਵੀ ਆਪਣੇ ਆਹ ਪਾਰਟੀ ਹੈ, ਆਪਾਂ ਸਹੀ ਹਾਂ, ਜਿਹੜਾ ਆਪਣੇ ਨਾਲ ਸਹੀ ਆਪਾਂ ਉਹਨਾਂ ਨਾਲ ਸਹੀ ਹਾਂ।
ਨਾ ਨਾ। ਹੂੰ। ਸਹੀ।
ਉਹੋ ਜਿਹਾ ਚੇਤਾ ਕਾਹਨੂੰ ਰਹਿੰਦਾ ਫਿਰ।
ਉਹਦਾ ਤਾਂ ਬਾਹਲਾ ਚੇਤਾ ਮਾੜਾ ਜਿਹਾ।
ਸੌਂ ਗਈ ਸਿਫਤ?
ਹੂੰ।
ਸੋ ਜੀ ਸਮਾਂ ਕਿਵੇਂ ਲੰਘ ਜਾਂਦਾ ਗੱਲਾਂ ਬਾਤਾਂ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਦਾ। ਇਸੇ ਕਰਕੇ ਤਾਂ ਕਹਿੰਦੇ ਨੇ ਹਨਾ ਵੀ ਜਿਹੜੇ ਆਪਣੇ ਆਪ ਦੇ ਹੁੰਦੇ ਨੇ, ਕੋਈ ਭੈਣ ਭਾਈ ਆਪਣੇ ਕੋਲੇ ਆਉਂਦਾ, ਉਹਦਾ ਦਿਲ ਖੋਲ੍ਹ ਕੇ ਸਤਿਕਾਰ ਕਰਨਾ ਚਾਹੀਦਾ ਗਾ, ਅਤੇ ਕਿਉਂਕਿ ਅਗਲਾ ਆਪਦਾ ਇੰਨਾ ਜ਼ਿਆਦਾ ਕੀਮਤੀ ਟਾਈਮ ਹੁੰਦਾ ਜਿਹੜਾ ਆਪਾਂ ਨੂੰ ਦਿੰਦਾ ਗਾ। ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਜੀ ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ ਹੈਗਾ। ਜ਼ਿੰਦਗੀ ਇਹੋ ਜਿਹੀ ਹੋ ਗਈ, ਕੋਈ ਕਿਸੇ 'ਤੇ ਰਾਜੀ ਨਹੀਂ ਹੈਗਾ। ਅਤੇ ਜੇ ਤੁਸੀਂ ਦੋ ਪਲ ਦੀ ਰੋਟੀ ਚੰਗੀ ਖਾਂਦੇ ਹੋ ਨਾ, ਤੁਹਾਡੇ 'ਤੇ ਉਹ ਵੀ ਨਹੀਂ ਲੋਕੀ ਰਾਜੀ ਹੋਣਗੇ। ਕਿਸੇ ਦਾ ਤੁਸੀਂ ਕਿੰਨਾ ਮਰਜ਼ੀ ਕਰ ਲਓ, ਪੰਜ ਮਿੰਟ ਨਹੀਂ ਲਾਉਂਦੇ ਅਗਲਾ ਇਹ ਗੱਲ ਕਹਿਣ ਲੱਗਿਆ ਵੀ ਤੁਸੀਂ ਸਾਡਾ ਕੀ ਕੀਤਾ। ਅਹਿਸਾਨਮੰਦ ਹੋਵੋ, ਜੇ ਕੋਈ ਤੁਹਾਡੇ 'ਤੇ ਅਹਿਸਾਨ ਕਰਦਾ ਤਾਂ ਅਹਿਸਾਨ ਮੰਨੋ, ਹੈ ਨਾ। ਤਾਂ ਇੱਦਾਂ ਨਹੀਂ ਹੁੰਦਾ, ਕਰਨ ਕਰਾਉਣ ਵਾਲਾ ਤਾਂ ਉਹ ਪਰਮਾਤਮਾ ਗਾ ਜੀ। ਸਮਾਂ ਤਾਂ ਸਭ ਦਾ ਹੀ ਆਉਂਦਾ ਹੁੰਦਾ ਗਾ, ਜੇ ਅੱਜ ਚੰਗਾ ਕੱਲ੍ਹ ਮਾੜਾ, ਇਹ ਸਮਾਂ ਮਤਲਬ ਆਪਣੀ ਚਾਲ ਚੱਲਦਾ ਰਹਿੰਦਾ। ਅਤੇ ਜਿਹੜੀ ਚੀਜ਼ ਆਪਾਂ ਨੂੰ ਸਮੇਂ 'ਤੇ ਮਿਲਣੀ ਹੈ ਨਾ, ਉਹ ਮਿਲ ਹੀ ਜਾਣੀ ਹੈ। ਜੋ ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਛ ਚੰਗਾ ਦੇਣਾ ਹੁੰਦਾ ਜ਼ਿੰਦਗੀ ਦੇ ਵਿੱਚ, ਬਹੁਤਾ ਕਹੀਏ ਬਹੁਤਾ ਹੋਏ। ਗੁਰਬਾਣੀ ਦੇ ਵਿੱਚ ਵੀ ਆਉਂਦਾ ਨਾ, ਤੁਸੀਂ ਕਹੋ ਵੀ ਹਾਂ ਪਰਮਾਤਮਾ ਨੇ ਸਾਨੂੰ ਬਹੁਤ ਕੁਛ ਦੇਣਾ ਗਾ, ਤਾਂ ਅਕਾਲ ਪੁਰਖ ਵਾਹਿਗੁਰੂ ਨੇ ਦੇ ਦੇਣਾ ਗਾ। ਸੋ ਜੀ ਇੱਧਰ ਮੰਮੀ ਅੱਜ ਆਲੂ ਮਟਰ ਦੀ ਸਬਜ਼ੀ ਬਣਾ ਰਹੇ ਸੀਗੇ ਕਿਚਨ ਦੇ ਵਿੱਚ। ਮੈਂ ਕਿਹਾ ਚਲੋ ਮੰਮੀ ਕਿੰਨੇ ਦਿਨ ਹੋ ਗਏ ਤੁਸੀਂ ਆਓ ਕੈਮਰੇ ਦੇ ਸਾਹਮਣੇ, ਹਨਾ। ਤੇ ਬਸ ਜੀ ਮੰਮੀ ਦੀ ਸਿਹਤ ਨਹੀਂ ਸਹੀ ਚੱਲ ਰਹੀ ਸੀ ਸ਼ੂਗਰ ਕਰਕੇ, ਹਨਾ। ਤੇ ਬਾਕੀ ਬਸ ਹਨਾ ਤੁਹਾਨੂੰ ਵੀ ਪਤਾ ਹੀ ਹੈ ਜੀ, ਜਦੋਂ ਕਹਿੰਦੇ ਹੁੰਦੇ ਐਡੇ ਵੱਡੇ ਵੱਡੇ ਰੋਗ ਲੱਗ ਜਾਂਦੇ ਨੇ ਤਾਂ ਜਿਉਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਅਸੀਂ ਫਿਰ ਵੀ ਜ਼ਿੰਦਗੀ ਨੂੰ ਮੂਹਰੇ ਲਾ ਕੇ ਰੱਖਿਆ ਵੀ ਚੱਲ ਜ਼ਿੰਦਗੀ ਜਿੰਨਾ ਤੂੰ ਡੇਗਣ ਦੀ ਕੋਸ਼ਿਸ਼ ਕਰੇਂਗੀ ਹੈ ਨਾ, ਵਾਹਿਗੁਰੂ ਦੇ ਬਲ ਨਾਲ ਓਨਾ ਹੀ ਅੱਗੇ ਉੱਠਣ ਦੀ ਕੋਸ਼ਿਸ਼ ਕਰਾਂਗੇ। ਕਰ ਤਾਂ ਦੇਖੋ ਜੀ ਆਪਾਂ ਕੋਸ਼ਿਸ਼ ਹੀ ਸਕਦੇ ਹੁੰਦੇ ਆਂਗੇ, ਹਨਾ। ਕਰਨ ਕਰਾਉਣ ਵਾਲਾ ਤਾਂ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਮਰੱਥ ਹੈਗਾ। ਤੇ ਬਸ ਫਿਰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟਸ ਵੀ ਆ ਰਹੇ ਸੀਗੇ ਵੀ ਕੀ ਗੱਲ ਹੋ ਗਈ, ਵੀਡੀਓ ਨਹੀਂ ਆ ਰਹੀ। ਸੋ ਭੈਣੇ ਕੋਈ ਗੱਲ ਨਹੀਂ, ਹਨਾ, ਤੁਸੀਂ ਮੇਰੀ ਇੰਨੀ ਜ਼ਿਆਦਾ ਫਿਕਰ ਕਰਦੀ ਹੋ, ਮੰਮੀ ਦੀ ਇੰਨੀ ਫਿਕਰ ਕਰਦੀ ਹੋਗੀਆਂ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ ਜੀ। ਆਪਣੇ ਚੈਨਲ 'ਤੇ ਇਸੇ ਤਰ੍ਹਾਂ ਹੀ ਤੁਸੀਂ ਜੁੜੀਆਂ ਰਹੋ। ਤੇ ਇੱਧਰ ਬਸ ਗੁਰਸਿਫਤ ਜਦੋਂ ਉੱਠ ਖੜੀ, ਪਹਿਲਾਂ ਮੈਂ ਚੱਕ ਲਈ, ਤੇ ਜਦੋਂ ਇਹਨੇ ਮੰਮੀ ਨੂੰ ਦੇਖ ਲਿਆ ਕਹਿੰਦੀ ਦਾਦੀ ਕੋਲੇ ਜਾਣਾ ਗਾ। ਬੱਚਿਆਂ ਦਾ ਇਹ ਵੀ ਬਹੁਤ ਪੰਗਾ ਹੀ ਹੁੰਦਾ ਇੱਕ ਤਰ੍ਹਾਂ ਦਾ, ਜਦੋਂ ਦਾਦੀ ਨੂੰ ਦੇਖ ਲੈਂਦੇ ਨੇ ਦਾਦੀ ਦੀ ਗੋਦੀ। ਤੇ ਸਾਡੇ ਮੰਮੀ ਵੀ ਗੁਰਸਿਫਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਹਨਾ। ਤੇ ਇਹ ਵੀ ਬਸ ਦਾਦੀ ਦਾਦੀ ਕਰਦੇ, ਦਾਦੂ ਦਾਦੀ। ਤੇ ਵਾਹਿਗੁਰੂ ਇਹਨਾਂ ਨੂੰ ਸਦਾ ਸਲਾਮਤ ਰੱਖੇ। ਤੇ ਮੈਨੂੰ ਲੱਗਦਾ ਮੈਂ ਵੀ ਨਹੀਂ ਉਹ ਚੀਜ਼ਾਂ ਇਹਦੇ ਲਈ ਕਰ ਸਕਦੀ ਹੋਣੀ ਜਿਹੜੇ ਇਹਦੇ ਦਾਦਾ ਦਾਦੀ ਇਹਦੇ ਲਈ ਕਰਦੇ ਨੇਗੇ। ਤੇ ਵਾਹਿਗੁਰੂ ਵਕਤ ਪਾ ਦਿੰਦਾ ਗਾ, ਪਰ ਇਹਨਾਂ ਨੂੰ ਹਨਾ ਸਦਾ ਸਲਾਮਤ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਦਾਂ ਹੀ ਸਾਡੇ ਘਰ ਦੇ ਵਿੱਚ ਥਵਾਕ ਬਣਿਆ ਰਵੇ। ਸੋ ਘਰ ਜਿਹੜੇ ਹੁੰਦੇ ਆ ਕੰਧਾਂ ਦੇ ਨਹੀਂ ਹੁੰਦੇ, ਹਨਾ, ਇੱਟਾਂ ਦੇ ਨਹੀਂ ਹੁੰਦੇ ਹੈਗੇ, ਘਰ ਤਾਂ ਪਿਆਰ ਮੁਹੱਬਤ ਤੇ ਥਵਾਕ ਨਾਲ ਹੀ ਬਣਦੇ ਨੇ। ਸੋ ਇੱਧਰ ਜੀ ਮੈਂ ਦੂਜੇ ਦਿਨ ਨਾ ਕੰਘੇ ਸੀਗੇ ਖਰਾਬ ਜਿਹੇ ਹੋਏ ਪਏ ਸੀਗੇ, ਕਿ ਵੀ ਇਨੋ ਦੇ ਨਾਲ ਕਲੀਨ ਕਰਤੇ ਸੀਗੇ, ਵਧੀਆ ਨਿਖਰ ਕੇ ਸਾਹਮਣੇ ਆ ਗਏ, ਹਨਾ। ਤੇ ਚਲੋ ਬਸ ਇਹੋ ਜਿਹੇ ਨਾ ਘਰ ਦੀਆਂ ਨਿੱਕੀਆਂ ਨਿੱਕੀਆਂ ਸਫਾਈਆਂ ਜਿਹੀਆਂ ਕਰਦੇ ਰਹਿਣਾ ਚਾਹੀਦਾ। ਆਪਦੇ ਆਪ ਨੂੰ ਤੁਸੀਂ ਜਿੰਨਾ ਜ਼ਿਆਦਾ ਬਿਜ਼ੀ ਰੱਖੋਗੇ ਉਨਾ ਹੀ ਠੀਕ ਹੈ। ਬਸ ਉਰਾਂ ਪਰਾਂ ਦੇ ਬਾਹਲਾ ਕਿਸੇ ਦਾ ਧਿਆਨ ਨਹੀਂ ਰੱਖੀਦਾ ਹੁੰਦਾ, ਆਪਦੇ ਕੰਮ 'ਚ ਮਗਨ ਰਹੋ ਤੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ, ਪਰਮਾਤਮਾ ਨੂੰ ਹਰ ਵਕਤ ਮਨ ਦੇ ਵਿੱਚ ਰੱਖੋ। ਤੇ ਕਿਉਂਕਿ ਸਭ ਤੋਂ ਵੱਡਾ ਸੰਗੀ ਸਾਥੀ ਉਹੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ।
ਤੁਹਾਡੇ ਲਈ ਖੜਨਾ, ਹੋਰ ਕਿਸੇ ਨੇ ਤੁਹਾਡਾ ਸਟੈਂਡ ਨਹੀਂ ਕਰਨਾ। ਸੋ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ।